ਇਹ ਚੰਗੀ ਲੱਗੇ।
ਤਾਂ ਕਿ ਜਿਹੜੇ ਰਹਿੰਦੇ ਟੁਕੜੇ ਉਹ ਵੀ ਅਸੀਂ ਲੱਭ ਸਕੀਏ। ਤੇ ਇਹਨਾਂ ਦਾ ਮੰਨ ਲਓ ਹੁਣ ਫੌਜ ਨੂੰ ਸੱਦਿਆ, ਇਹਨਾਂ ਦੇ ਉੱਚ ਅਧਿਕਾਰੀ ਇੱਥੇ ਆ ਗਏ, ਇਹਨਾਂ ਨੂੰ ਅਸੀਂ ਇਹ ਜੋ ਵੀ ਸਮਾਨ ਆ ਇਹ ਇੱਕ ਵਾਰੀ ਦਿੰਦੇ ਆ।
ਪਿੰਡ ਦੇ ਲੋਕਾਂ ਨੂੰ ਟੀਮਾਂ ਬਣਾ ਕੇ ਵੱਖ-ਵੱਖ ਪਾਸੇ ਵੱਖ-ਵੱਖ ਖੇਤਾਂ ਦੇ ਵਿੱਚ ਭੇਜ ਦਿੱਤਾ ਗਿਆ ਹੈ ਤਾਂ ਕਿ ਇਸ ਡਰੋਨ ਦੇ ਜਿਹੜੇ ਬਾਕੀ ਹਿੱਸੇ ਹਾਲੇ ਤੱਕ ਨਹੀਂ ਲੱਭੇ, ਉਹ ਵੀ ਲੱਭੇ ਜਾ ਸਕਣ।
ਪਿੰਡ ਮਚਾਕੀ ਕਲਾਂ ਦੇ ਆਦੇਸ਼ ਕਾਲਜ ਦੇ ਸਾਹਮਣੇ ਜਿਹੜਾ ਡਰੋਨ ਸੀਗਾ ਇਹ, ਉੱਥੋਂ ਸਾਨੂੰ ਇਹ ਖੇਤਾਂ ਦੇ ਵਿੱਚੋਂ ਬੜੇ ਮਿਹਨਤ ਨਾਲ ਅਸੀਂ ਇਹ ਡਰੋਨ ਜਿਹੜਾ ਲੱਭ ਲਿਆ।
ਇਹ ਜਿਹੜਾ ਡਰੋਨ ਮਿਲਿਆ ਹੈ, ਇਹਦੇ ਜਿਹੜੇ ਪਾਰਟਸ ਆ ਵੱਖ-ਵੱਖ ਇਕੱਠੇ ਕੀਤੇ ਗਏ ਆ, ਤਾਂ ਕੁਝ ਪਾਰਟਾਂ ਦੇ ਉੱਤੇ, ਕੁਝ ਹਿੱਸਿਆਂ ਦੇ ਉੱਤੇ ਜਿਵੇਂ ਬੈਟਰੀ ਟਾਈਪ ਕੁਝ ਹੈ, ਉਸ ਦੇ ਉੱਪਰ ਇੰਗਲਿਸ਼ ਤੇ ਚਾਈਨੀ ਦੋਨਾਂ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਹੈ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਪਿੰਡ ਮਚਾਕੀ ਨਜ਼ਦੀਕ ਪਿਛਲੇ 2-3 ਦਿਨਾਂ ਤੋਂ ਇਹ ਰੌਲਾ ਪੈ ਰਿਹਾ ਸੀ ਕਿ ਉੱਥੇ ਡਰੋਨ ਆ ਰਹੇ ਆ। 2 ਦਿਨ ਪਹਿਲਾਂ ਜਿਹੜੇ 3 ਡਰੋਨ ਆਏ ਸੀ, ਉਹਨਾਂ ਤੇ ਫੌਜ ਨੇ ਫਾਇਰਿੰਗ ਵੀ ਕੀਤੀ ਸੀਗੀ ਤੇ ਉਸ ਬਾਰੇ ਪਿੰਡ ਵਾਲਿਆਂ ਨੇ ਵੀ ਸਾਰੀ ਸਥਿਤੀ ਦੱਸੀ ਸੀ ਕਿ ਕਿਸ ਤਰ੍ਹਾਂ ਧਮਾਕੇ ਹੋਏ, ਪਰ ਉਸ ਦਿਨ ਤੋਂ ਲੱਭ ਨਹੀਂ ਸੀ ਰਹੇ ਤੇ ਹੁਣ ਪਿੰਡ ਵਾਲਿਆਂ ਨੇ ਕਾਫੀ ਜੱਦੋ-ਜਹਿਦ ਕਰਕੇ ਆਖਰ ਉਹਨਾਂ ਦਾ ਖੁਰਾ ਖੋਜ ਲਾ ਲਿਆ। ਜਿਹੜਾ ਇੱਕ ਤਿੰਨਾਂ ਵਿੱਚੋਂ ਇੱਕ ਫੁੰਡ ਦਿੱਤਾ ਸੀ ਨਿਸ਼ਾਨਾ ਲਾ ਕੇ ਡਰੋਨ, ਉਹਨਾਂ ਵਿੱਚੋਂ ਇੱਕ ਦੇ ਕਾਫੀ ਹਿੱਸੇ ਮਿਲੇ ਆ। ਇਹ ਜਿਹੜਾ ਡਰੋਨ ਮਿਲਿਆ ਹੈ, ਇਹਦੇ ਜਿਹੜੇ ਪਾਰਟਸ ਆ ਵੱਖ-ਵੱਖ ਇਕੱਠੇ ਕੀਤੇ ਗਏ ਆ, ਤਾਂ ਕੁਝ ਪਾਰਟਾਂ ਦੇ ਉੱਤੇ, ਕੁਝ ਹਿੱਸਿਆਂ ਦੇ ਉੱਤੇ ਜਿਵੇਂ ਬੈਟਰੀ ਟਾਈਪ ਕੁਛ ਹੈ, ਉਸ ਦੇ ਉੱਪਰ ਇੰਗਲਿਸ਼ ਤੇ ਚਾਈਨੀ ਦੋਨਾਂ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਹੈ। ਪਿੰਡ ਮਚਾਕੀ ਦੇ ਮਨਪ੍ਰੀਤ ਸਿੰਘ ਸੇਖੋਂ ਨੇ ਦੱਸਿਆ ਕਿ ਬਾਕੀ ਜਿਹੜੇ ਜਿੰਨੇ ਵੀ ਪਾਰਟਸ ਮਿਲੇ ਆ, ਫਿਲਹਾਲ ਉਹ ਫੌਜ ਦੇ ਹਵਾਲੇ, ਫੌਜੀ ਅਫਸਰਾਂ ਨੂੰ ਬੁਲਾ ਕੇ ਉਹਦੇ ਹਵਾਲੇ ਕਰ ਦਿੱਤੇ ਗਏ ਆ ਤਾਂ ਕਿ ਉਹ ਆਪਣੀ ਖੋਜ ਕਰ ਸਕਣ, ਇਸ ਦੀ ਜਾਂਚ ਕਰ ਸਕਣ, ਪਤਾ ਕਰ ਸਕਣ ਕਿ ਇਹ ਕਿੰਨਾ ਖਤਰਨਾਕ ਸੀ। ਤੇ ਬਾਕੀ ਉਹਨਾਂ ਨੇ ਕਿਹਾ ਕਿ ਪਿੰਡ ਦੇ ਲੋਕਾਂ ਨੂੰ ਟੀਮਾਂ ਬਣਾ ਕੇ ਵੱਖ-ਵੱਖ ਪਾਸੇ ਵੱਖ-ਵੱਖ ਖੇਤਾਂ ਦੇ ਵਿੱਚ ਭੇਜ ਦਿੱਤਾ ਗਿਆ ਹੈ ਤਾਂ ਕਿ ਇਸ ਡਰੋਨ ਦੇ ਜਿਹੜੇ ਬਾਕੀ ਹਿੱਸੇ ਹਾਲੇ ਤੱਕ ਨਹੀਂ ਲੱਭੇ, ਉਹ ਵੀ ਲੱਭੇ ਜਾ ਸਕਣ। ਆਓ ਸੁਣਦੇ ਹਾਂ ਕੀ ਜਾਣਕਾਰੀ ਦੇ ਰਹੇ ਨੇ ਮਨਪ੍ਰੀਤ ਸਿੰਘ ਸੇਖੋਂ।
ਜਿਹੜੀ 2-4 ਦਿਨ ਪਹਿਲਾਂ ਵੀਡੀਓ ਮਚਾਕੀ ਕਲਾਂ ਵਾਲਿਆਂ ਨੇ ਪਾਈ ਸੀ ਤੇ ਇਹਨਾਂ ਨੇ ਦੱਸਿਆ ਸੀ ਵੀ ਡਰੋਨ ਫਿਰਦੇ ਆ। ਅੱਜ ਉਹ 2 ਦਿਨ ਬਾਅਦ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਜ਼ਾਂ ਦਵਾਈਆਂ ਤੇ ਪਿੰਡ ਵਾਲਿਆਂ ਨੇ ਤੇ ਇਹ ਆਮ ਬੰਦਿਆਂ ਜਿਨ੍ਹਾਂ ਨੇ ਸਾਡੇ ਨਾਲ ਨਾਲ ਦੇ ਭਰਾ, ਇਹਨਾਂ ਨੇ ਸਾਡੀ ਸਾਰੀ ਟੀਮ ਨੇ ਇਹਨਾਂ ਨੂੰ ਲੱਭਣ ਦੇ ਵਿੱਚ ਬਹੁਤ ਮਦਦ ਕੀਤੀ ਤੇ ਆਖਰਕਾਰ ਅਸੀਂ ਪਿੰਡ ਮਚਾਕੀ ਕਲਾਂ ਦੇ ਆਦੇਸ਼ ਕਾਲਜ ਦੇ ਸਾਹਮਣੇ ਜਿਹੜਾ ਡਰੋਨ ਸੀਗਾ ਇਹ, ਉੱਥੋਂ ਸਾਨੂੰ ਇਹ ਖੇਤਾਂ ਦੇ ਵਿੱਚੋਂ ਬੜੇ ਮਿਹਨਤ ਨਾਲ ਅਸੀਂ ਇਹ ਡਰੋਨ ਜਿਹੜਾ ਲੱਭ ਲਿਆ। ਇਹਦੇ ਕੁਝ ਟੁਕੜੇ ਸਾਨੂੰ ਲੱਭ ਗਏ, ਕੁਛ ਅਸੀਂ ਆ ਹੁਣ ਆਪਦੇ ਪਿੰਡ ਦੇ ਵਿੱਚ ਆਵਾਜ਼ ਦਵਾਈ ਆ ਵੀ ਸਾਡੇ ਜਿਹੜੇ ਦੂਜੇ ਬੰਦੇ ਸਾਡੀ ਟੀਮ ਇੱਥੇ ਆ ਜਾਏ ਤਾਂ ਕਿ ਜਿਹੜੇ ਰਹਿੰਦੇ ਟੁਕੜੇ ਉਹ ਵੀ ਅਸੀਂ ਲੱਭ ਸਕੀਏ। ਤੇ ਇਹਨਾਂ ਦਾ ਮੰਨ ਲਓ ਹੁਣ ਫੌਜ ਨੂੰ ਸੱਦਿਆ, ਇਹਨਾਂ ਦੇ ਉੱਚ ਅਧਿਕਾਰੀ ਇੱਥੇ ਆ ਗਏ, ਇਹਨਾਂ ਨੂੰ ਅਸੀਂ ਇਹ ਜੋ ਵੀ ਸਮਾਨ ਆ ਇਹ ਇੱਕ ਵਾਰੀ ਦਿੰਦੇ ਆ। ਜੋ ਇਹਨਾਂ ਨੂੰ ਸਹਿਯੋਗ ਸਾਡਾ ਲੱਗੂਗਾ, ਅਸੀਂ ਸਾਰੇ ਨਗਰ ਦੇ ਸਾਰੇ ਬੰਦੇ ਸਾਡੇ ਇੱਥੇ ਭਰਾ ਸਾਡੇ ਖੜੇ ਆ, ਸਾਰੇ ਜੋ ਵੀ ਸਹਿਯੋਗ ਸਾਡੇ ਤੋਂ ਮੰਗਣਗੇ ਅਸੀਂ ਇਹਨਾਂ ਨੂੰ ਇਹ ਸਹਿਯੋਗ ਦੇਣ ਨੂੰ ਅਵੇਲੇਬਲ 24 ਘੰਟੇ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਕਿ ਜਿਹੜੇ ਰਹਿੰਦੇ ਟੁਕੜੇ ਉਹ ਵੀ ਅਸੀਂ ਲੱਭ।